ਸੋ ਪਿਛਲੇ ਲੰਬੇ ਸਮੇਂ ਤੋਂ ਫੁੱਲਾਂ ਦੀ ਖੇਤੀ ਕਰਨ ਵਾਲੇ ਕਿਸਾਨ ਅੱਜ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ। ਸੋ ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ ਸ਼ੁਰੂ ਕੀਤੀ ਗਈ ਕੋਸ਼ਿਸ਼ ਹੁਣ ਖੇਤੀ ਨਾ ਵਿਕਣ ਕਰਕੇ ਘਾਟੇ ਦਾ ਸੌਦਾ ਬਣ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਬਾਹਰਲੇ ਸੂਬਿਆਂ ਤੋਂ ਆ ਰਹੇ ਸਸਤੇ ਫੁੱਲਾਂ ਕਰਕੇ ਉਹਨਾਂ ਦੀ ਫੁੱਲ ਜਿਹੜੇ ਕਿ ਨਹੀਂ ਵਿਕ ਰਹੇ ਨੇ, ਜਿਸ ਕਾਰਨ ਉਹ ਮਜਬੂਰ ਹੋ ਕੇ ਫੁੱਲਾਂ ਦੀ ਖੇਤੀ ਛੱਡ ਰਹੇ ਨੇ।
ਬਾਪੂ ਜੀ, ਕੀ ਨਾਮ ਤੁਹਾਡਾ?
ਗੁਰਦਿਆਲ ਸਿੰਘ।
ਕਿਹੜਾ ਪਿੰਡ ਹੈ?
ਭੈਣੀ ਬੰਗਲ।
ਕਾਹਦੀ ਖੇਤੀ ਕਰਦੇ ਪਏ ਹੋ?
ਫੁੱਲਾਂ ਦੀ।
ਕਿੰਨਾ ਚਿਰ ਹੋ ਗਿਆ ਖੇਤੀ ਕਰਦੇ ਆ?
ਲਗਾਤਾਰ ਪੰਦਰਾਂ ਸਾਲ ਹੋ ਗਏ।
ਤੇ ਕਿੰਨਾ ਕੁ ਫਾਇਦਾ ਮਿਲਿਆ ਇਸ 'ਚ?
ਇੱਦਾਂ ਪਹਿਲੇ ਦਸ ਸਾਲ ਤੇ ਫਾਇਦਾ ਬੜਾ ਰਿਹਾ, ਹੁਣ ਫਾਇਦਾ ਘਟ ਗਿਆ ਕਿਉਂਕਿ ਮੰਡੀਆਂ ਵੀ ਕਾਫੀ ਡਾਊਨ ਚੱਲਣ ਡਿਆ ਪਈਆਂ, ਬਾਹਰੋਂ ਮਾਲ ਆਉਂਦਾ ਪਿਆ, ਅਜਮੇਰ, ਦਿੱਲੀ, ਬੰਬਾ, ਕਲਕੱਤਾ, ਸਾਰਾ ਟ੍ਰੇਨਾਂ 'ਤੇ ਮਾਲ ਆਉਂਦਾ ਪਿਆ ਆ। ਇਸ ਕਰਕੇ ਫਿਰ ਉੱਧਰ ਲੇਬਰ ਸਸਤੀ ਆ, ਮਾਲ ਭੇਜੀ ਜਾਂਦੇ ਆ ਕਾਫੀ। ਸਾਡੇ ਲੇਬਰ ਵੀ ਮਹਿੰਗੀ ਆ, ਪੰਜ ਰੁਪਏ ਕਿਲੋ ਦੀ ਤੜਾਈ ਆ। ਪਹਿਲਾਂ ਸਾਡੇ ਵੀ ਲੇਬਰ ਸਸਤੀ ਸੀਗੀ, ਸਾਨੂੰ ਕੁਛ ਪੈਸੇ ਬਚਦੇ ਸੀ, ਹੁਣ ਇਹ ਕਰਕੇ ਸਾਨੂੰ ਥੋੜ੍ਹਾ ਜਿਹਾ ਹੁਣ ਘਾਟਾ ਪੈਣ ਚਾਲੂ ਹੋ ਗਿਆ।
ਬਾਪੂ ਜੀ, ਕਿੰਨੀ ਤਰ੍ਹਾਂ ਦੇ ਫੁੱਲ ਲਗਾਉਂਦੇ ਤੁਸੀਂ?
ਜਾਫਲੀ ਹੋ ਗਈ ਹੁਣ ਇਸ ਟਾਈਮ ਜਾਫਲੀ ਚੱਲਣ ਡਈ ਆ, ਤੇ ਉਸ ਤੋਂ ਬਾਅਦ ਲੱਡੂ ਗੇਂਦਾ ਚੱਲਣਾ, ਨਾਲ ਵਾਈਟ ਲਾਈ ਜਾਫਲੀ ਦੇ ਨਾਲ, ਜਿਹੜੀ ਜੈਮਾਲਾ 'ਚ ਪਾਈ ਜਾਂਦੀ ਆ, ਵਿਆਹਾਂ ਸ਼ਾਦੀਆਂ ਦੇ ਕੰਮ ਆਉਂਦੀ ਆ।
ਹਾਂਜੀ।
ਤੇ ਹੁਣ ਤੇ
ਤੇ ਫਿਰ ਤੁਸੀਂ ਆ ਜਿਹੜੇ ਫੁੱਲ ਲੱਗਦੇ ਆ, ਕਿੰਨੇ ਨਿਕਲ ਆਉਂਦੇ ਇੱਕ ਏਕੜ ਦੇ ਵਿੱਚੋਂ ਵੈਸੇ?
ਇੱਕ ਏਕੜ 'ਚ ਅੱਸੀ ਕੁਇੰਟਲ ਮਾਲ ਨਿਕਲ ਆਉਂਦਾ, ਸਹੀ ਤਰੀਕੇ ਨਾਲ ਲੱਗਾ ਹੋਵੇ ਤੇ ਸਹੀ ਦੇਖਭਾਲ ਕ- ਕੀਤੀ ਹੋਵੇ ਤੇ ਫਾਇਦਾ ਤੇ ਪਹਿਲਾਂ ਤੇ ਕਾਫੀ, ਹੁਣ ਤੇ ਰੇਟ ਬੜਾ ਡਾਊਨ ਚੱਲਣ ਡਿਆ ਮੰਡੀਆਂ ਦਾ।
ਲੇਬਰ ਫਿਰ ਕਿੱਦਾਂ ਉਹਦੀ?
ਲੇਬਰ ਪੰਜ ਰੁਪਏ ਕਿਲੋ ਕਿਲੋ ਦੀ ਤੜਾਈ ਪ੍ਰਤੀ।
ਤੇ ਮੰਡੀਕਰਨ ਕਿੱਦਾਂ ਕਰਦੇ?
ਮੰਡੀਕਰਨ ਫਿਰ ਆਪ ਹੀ ਜਾਣਾ ਪੈਂਦਾ ਜੀ ਅੰਮ੍ਰਿਤਸਰ ਮੰਡੀ। ਮਨੇਰੇ ਉੱਠੋ ਪਹਿਲਾਂ, ਮਾਲ ਪ- ਪੈਕ ਕਰੋ, ਫਿਰ ਗੱਡੀਆਂ ਤੇ ਲੋਡ ਕਰੋ ਤੇ ਫਿਰ ਉੱਥੇ ਜਾ ਕੇ ਪਹੁੰਚੋ ਛੇ ਵਜੇ।
ਬਾਪੂ ਜੀ, ਪਾਣੀ ਜਿਸ ਤਰ੍ਹਾਂ ਪਾਣੀ ਬਾਕੀ ਫਸਲਾਂ ਪਾਣੀ ਲੈਂਦੀਆਂ, ਇਹ ਕਿਸ ਤਰ੍ਹਾਂ ਫਿਰ ਇਹਦਾ?
ਇਹਦਾ ਪਾਣੀ ਦਾ ਬਹੁਤ ਬਚਤ ਆ ਜੀ, ਪਾਣੀ ਬੜਾ ਘੱਟ ਲੱਗਦਾ, ਪੰਦਰਾਂ ਤੋਂ ਵੀਹ ਦਿਨ ਦਾ ਪਾਣੀ ਲੱਗਦਾ ਜੀ ਤੇ ਪਾਣੀ ਦੀ ਬਹੁਤ ਬਚਤ ਹੋਈ ਜੀ।
ਦੇਖਿਆ ਜਾਏ ਤੇ ਕਿੰਨੀ ਕਿਸਮਾਂ ਦੇ ਤੁਸੀਂ ਲਗਾਉਂਦੇ ਪਏ ਹੋ?
ਅਸੀਂ ਪੰਜ ਕਿਸਮ ਦੇ ਲਾਉਂਦੇ।